Jalandhar Phagwara highway ਤੇ ਬਣੇ ਗੁਰੂ ਨਾਨਕ ਮਿਸ਼ਨ ਨੇਤਰਹੀਣ ਵਿਰਧ ਆਸ਼ਰਮ ਵਿੱਚ ਐਤਵਾਰ ਨੂੰ ਇੱਕ ਅਨੋਖਾ ਵਿਆਹ ਰਚਾਇਆ ਗਿਆ। ਇਸ ਆਸ਼ਰਮ ਵਿੱਚ ਪਿਛਲੇ ਪੰਦਰਾਂ ਸਾਲਾਂ ਤੋਂ ਰਹਿ ਰਹੀ ਨੇਤਰਹੀਣ ਨਿਸ਼ਾ ਨੂੰ ਵਿਆਹੁਣ ਦੇ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਉਸ ਦੇ ਸੁਪਨਿਆਂ ਦਾ ਸ਼ਹਿਜ਼ਾਦਾ ਮਨਦੀਪ ਸਿੰਘ ਬਾਰਾਤ ਲੈ ਕੇ ਪੁੱਜਿਆ। ਗੁਰੂ ਨਾਨਕ ਮਿਸ਼ਨ ਨੇਤਰਹੀਣ ਵਿਰਧ ਆਸ਼ਰਮ ਵਿੱਚ ਮਨਦੀਪ ਦੀ ਬਾਰਾਤ ਪੁੱਜੀ ਤਾਂ ਨਿਸ਼ਾ ਦੀਆਂ ਸਹੇਲੀਆਂ ਰਿਬਨ ਬੰਨ੍ਹ ਕੇ ਖੜੀਆਂ ਸਨ। ਮਨਦੀਪ ਦੇ ਰਿਬਨ ਕੱਟਣ ਤੋਂ ਬਾਅਦ ਬਾਰਾਤ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋਈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਮਨਦੀਪ ਅਤੇ ਨਿਸ਼ਾ ਨੇ ਇੱਕ ਦੂਸਰੇ ਨੂੰ ਆਪਣਾ ਜੀਵਨ ਸਾਥੀ ਸਵੀਕਾਰ ਕੀਤਾ। ਆਪਣੇ ਵਿਆਹ ਦੇ ਮੌਕੇ ਤੇ ਜਿੱਥੇ ਨਿਸ਼ਾ ਨੂੰ ਬਹੁਤ ਖੁਸ਼ੀ ਸੀ, ਉੱਥੇ ਹੀ ਆਪਣੀਆਂ ਸਹੇਲੀਆਂ ਤੋਂ ਵਿਛੜਨ ਦਾ ਗਮ ਵੀ ਸੀ।
ਬਾਅਦ ਵਿੱਚ ਵੀ ਮੈਂ ਇੱਥੇ ਆਇਆ ਆਇਆ ਜਾਇਆ ਕਰੂੰਗੀ, ਕਿਉਂਕਿ ਇੱਥੇ ਮੇਰੀ ਛੋਟੀਆਂ ਭੈਣਾਂ ਰਹਿੰਦੀਆਂ ਹਨ ਅਤੇ ਅਤੇ ਸਾਰੀ ਮੇਰੀ ਮਾਸੀ, ਮੰਮੀ ਹੋਰੀ ਰਹਿੰਦੀਆਂ ਹਨ, ਆਂਟੀ ਹੋਰੀ ਰਹਿੰਦੀਆਂ ਹਨ। ਇਸ ਕਰਕੇ ਇਹਨਾਂ ਨੂੰ ਮਿਲਣ ਆਇਆ ਆਇਆ ਕਰਨਾ ਹੈ ਮੈਂ।
ਦੂਜੇ ਪਾਸੇ ਲਾੜੇ ਮਨਦੀਪ ਦਾ ਕਹਿਣਾ ਹੈ ਕਿ ਉਹ ਨਿਸ਼ਾ ਨੂੰ ਖੁਸ਼ ਰੱਖਣ ਦੇ ਲਈ ਹਰ ਸੰਭਵ ਕੋਸ਼ਿਸ਼ ਕਰੇਗਾ।
ਮਤਲਬ ਕਿ ਮੈਂ ਇਸ ਕੁੜੀ ਨੂੰ ਮਤਲਬ ਕਿ ਖੁਸ਼ ਰੱਖਾਂਗਾ, ਕੋਈ ਮਤਲਬ ਕਿ ਇਸ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦੇਵਾਂਗਾ। ਜੋ ਵੀ ਕੋਈ ਸਾਡਾ ਦੁੱਖ ਸੁੱਖ ਹੋਵੇ, ਅਸੀਂ ਮਿਲ ਵਰਤ ਕੇ ਦੁੱਖ ਸੁੱਖ ਸਾਂਝੇ ਕਰਾਂਗੇ।
ਆਸ਼ਰਮ ਦੇ ਪ੍ਰਬੰਧਕਾਂ ਦਾ ਕਹਿਣਾ ਸੀ ਕਿ ਰਿਸ਼ਤਾ ਤੈਅ ਕਰਨ ਤੋਂ ਪਹਿਲਾਂ ਉਹਨਾਂ ਨੇ ਖੁਦ ਪੂਰੀ ਪੜਤਾਲ ਕੀਤੀ ਸੀ। ਵਿਆਹ ਤੋਂ ਬਾਅਦ ਵੀ ਉਹਨਾਂ ਦਾ ਨਿਸ਼ਾ ਦੇ ਨਾਲ ਉਹੀ ਰਿਸ਼ਤਾ ਰਹੇਗਾ। ਉਹ ਇਸ ਆਸ਼ਰਮ ਦੀ ਬੇਟੀ ਸੀ ਅਤੇ ਹਮੇਸ਼ਾ ਰਹੇਗੀ।
ਇਹ ਹੁਣ ਆਪ ਕਹਿੰਦੀ ਸੀ ਵੀ ਮੇਰਾ ਕੋਈ ਨਾ ਕੋਈ ਘਰ ਵਸਣਾ ਚਾਹੀਦਾ। ਫਿਰ ਆਸ਼ਰਮ ਵੱਲੋਂ ਇੱਕ ਬੱਚਾ ਦੇਖਿਆ ਗਿਆ ਜੋ ਬਲਾਈਂਡ ਆ ਵੀ ਤੇ ਮੁਕਤਸਰ ਦੇ ਰਹਿਣ ਵਾਲਾ। ਉਹਦੇ ਘਰ ਦਾਸ ਖੁਦ ਵੀ ਜਾ ਕੇ ਦੇਖ ਕੇ ਆਇਆ ਉਹਨਾਂ ਨੂੰ, ਉਹਨਾਂ ਦਾ ਘਰ ਬਾਰ ਦੇਖਿਆ। ਬੱਚਾ ਨੌਕਰੀ ਲੱਗਾ ਹੋਇਆ, ਆਪਣੇ ਪੈਰਾਂ ਤੇ ਖੜਾ, ਤੇ ਇਹ ਅਸੀਂ ਸੋਚਿਆ ਵੀ ਬੱਚੀ ਵੀ ਗਾਂਹ ਅੱਗੇ ਸੌਖੀ ਰਵੇ।
ਮਨਦੀਪ ਸਿੰਘ ਵੀ ਜਨਮ ਤੋਂ ਨੇਤਰਹੀਣ ਹੈ, ਪਰ ਆਪਣੀ ਕੜੀ ਮਿਹਨਤ ਦੀ ਬਦੌਲਤ ਚੰਗੀ ਸਿੱਖਿਆ ਹਾਸਲ ਕਰਕੇ ਮੁਕਤਸਰ ਦੇ ਸਰਕਾਰੀ ਹਸਪਤਾਲ ਵਿੱਚ ਨੌਕਰੀ ਕਰਕੇ ਆਪਣੀ ਜ਼ਿੰਦਗੀ ਚੰਗੀ ਤਰ੍ਹਾਂ ਨਾਲ ਬਸਰ ਕਰ ਰਿਹਾ ਹੈ, ਜਦਕਿ ਨਿਸ਼ਾ ਨੂੰ ਉਸ ਦੇ ਪਰਿਵਾਰ ਵਾਲਿਆਂ ਨੇ ਬਚਪਨ ਵਿੱਚ ਹੀ ਤਿਆਗ ਦਿੱਤਾ ਸੀ। ਪਰ ਇੱਕ ਅਧਿਆਪਕ ਦੀ ਮਦਦ ਦੇ ਨਾਲ ਉਹ ਇਸ ਆਸ਼ਰਮ ਤੱਕ ਪਹੁੰਚੀ ਅਤੇ ਇੱਥੋਂ ਪਲੱਸ ਟੂ ਕਰਨ ਦੇ ਨਾਲ ਹੀ ਸੰਗੀਤ ਵਿੱਚ ਬੀਏ ਅਤੇ ਫਿਰ ਕੰਪਿਊਟਰ ਦੀ ਡਿਗਰੀ ਹਾਸਲ ਕੀਤੀ।